ਮੈਡੀਕਲ ਸੈਂਟਰ ਵਿੱਚ ਗਰਭਵਤੀ ਔਰਤ ਤੇ ਹਮਲਾ, ਦੋ ਸ਼ੱਕੀ ਵਿਅਕਤੀ ਜ਼ਬਰਦਸਤੀ ਸਿਹਤ ਕੇਂਦਰ ਦੇ ਇੱਕ ਕਮਰੇ ਵਿੱਚ ਦਾਖਲ ਹੋਏ ਅਤੇ ਸਿਰਿੰਜ ਚੋਰੀ ਕੀਤੀ। ਜਦੋਂ ਡਾਕਟਰ ਨੇ ਉਸ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਉਸਨੇ ਡਾਕਟਰ ਨੂੰ ਧੱਕਾ ਦੇ ਕੇ ਸੁੱਟ ਦਿੱਤਾ ਅਤੇ ਸਿਹਤ ਕੇਂਦਰ ਤੋਂ ਬਚ ਕੇ ਨਿਕਲ ਗਏ। ਪੁਲਿਸ ਨੇ ਕੇਸ ਦਰਜ ਕਰ ਲਿਆ ਹੈ ਅਤੇ ਜਾਂਚ ਸ਼ੁਰੂ ਕਰ ਦਿੱਤੀ ਹੈ। ਇਹ ਘਟਨਾ ਸਿਹਤ ਕੇਂਦਰ ਵਿੱਚ ਤਾਇਨਾਤ ਮੈਡੀਕਲ ਸਟਾਫ ਦੀ ਸੁਰੱਖਿਆ ਬਾਰੇ ਗੰਭੀਰ ਸਵਾਲ ਖੜ੍ਹੇ ਕਰਦੀ ਹੈ। ਡਾਕਟਰ ਪ੍ਰਭਜੋਤ ਕੌਰ ਨੇ ਮੈਡੀਕੇਅਰ ਸਰਵਿਸਿਜ਼ ਇੰਸਟੀਚਿਊਟਾਂ ਅਤੇ ਜਾਇਦਾਦ ਦੇ ਲਈ ਤੋੜ ਭੰਨ ਕਰਨ ਅਤੇ ਸਰਕਾਰੀ ਪ੍ਰਾਪਰਟੀ ਦੇ ਭੰਨ ਤੋੜ ਕਰਨ ਵਾਲੇ ਦੋਸ਼ੀਆਂ ਖਿਲਾਫ ਸਖਤ ਕਾਰਵਾਈ ਕਰਨ ਦੀ ਮੰਗ ਕੀਤੀ ਹੈ। ਤੁਸੀਂ ਦੇਖ ਰਹੇ ਹੋ News Reader Punjab ਤੇ ਦੀਪਕ ਕੁਮਾਰ ਰਾਜਪੁਰਾ ਦੀ ਇਹ ਰਿਪੋਰਟ।
ਪਹਿਲਾਂ ਤਾਂ ਤੁਹਾਡਾ ਇੱਥੇ ਆਉਣ ਲਈ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਮੈਂ ਤੁਹਾਡਾ ਬਹੁਤ ਧੰਨਵਾਦ ਕਰਦਾ, ਤੁਸੀਂ ਸਾਡੇ ਲਈ ਸਾਡੀ ਗੱਲ ਸੁਣਨ ਲਈ ਆਏ ਇੱਥੇ। ਇਹ ਆਮ ਤੌਰ 'ਤੇ ਹੁੰਦਾ ਜੀ, ਸਾਰੇ ਹਸਪਤਾਲਾਂ 'ਚ, ਪੰਜਾਬ ਦੇ ਸਾਰੇ ਹਸਪਤਾਲਾਂ 'ਚ ਇਹ ਹੋ ਰਿਹਾ, ਕਦੇ ਕਿਤੇ ਕਦੇ ਕਿਤੇ। ਸਾਡੇ ਮਤਲਬ ਹੈਲਥ ਕੇਅਰ ਵਰਕਰਸ, ਡਾਕਟਰ, ਸਾਰੇ ਸਟਾਫ 'ਤੇ ਕਦੇ ਕਿਤੇ ਹਮਲਾ ਹੋ ਜਾਂਦਾ, ਕਦੇ ਕਿਤੇ ਹਮਲਾ ਹੋ ਜਾਂਦਾ। ਅਸੀਂ ਪਿਛਲੇ ਦੋ ਸਾਲ ਤੋਂ ਲਗਾਤਾਰ ਕੋਸ਼ਿਸ਼ਾਂ ਕਰ ਰਹੇ ਹਾਂ, ਸਰਕਾਰ ਨੂੰ ਕਹਿ ਰਹੇ ਹਾਂ ਵੀ ਸਾਡੇ 'ਤੇ ਇਹ ਇਹ ਚੀਜ਼ ਦਾ ਗੰਭੀਰਤਾ ਨਾਲ ਵਿਚਾਰ ਕੀਤਾ ਜਾਵੇ। ਅਸੀਂ ਬਹੁਤ ਬਹੁਤ ਵਾਰ ਮਿਲ ਚੁੱਕੇ ਹਾਂ, ਸਾਡੀਆਂ ਮੀਟਿੰਗਾਂ ਵੀ ਹੋ ਚੁੱਕੀਆਂ, ਠੀਕ ਹੈ, ਸਾਡੀ ਯੂਨੀਅਨ ਦੀਆਂ ਮੀਟਿੰਗਾਂ ਵੀ ਹੋ ਚੁੱਕੀਆਂ ਰਿਗਾਰਡਿੰਗ। ਹੁਣੇ ਜੇ ਤੁਸੀਂ ਦੇਖਿਆ ਹੋਵੇਗਾ, ਨੰਗਲ ਵੀ ਹੋਇਆ ਹਮਲਾ ਇੱਕ, ਉਹਦੇ ਵੀ ਐਫ ਆਈ ਆਰ ਦਰਜ ਕਰਨ 'ਤੇ ਇੰਨਾ ਟਾਈਮ ਲੱਗ ਗਿਆ, ਹੈ ਨਾ। ਸਾਨੂੰ ਇੰਨੀਆਂ ਮੁਸੀਬਤਾਂ ਦਾ ਸਾਹਮਣਾ ਕਰਨਾ ਪੈਂਦਾ। ਤੁਸੀਂ ਆ ਕੇ ਜ਼ਮੀਨੀ ਪੱਧਰ 'ਤੇ ਸਾਡੇ ਨਾਲ ਬੈਠ ਕੇ ਦੇਖੋ, ਫਿਰ ਤੁਹਾਨੂੰ ਪਤਾ ਲੱਗੇ ਕੀ ਹੁੰਦਾ। ਬਾਕੀ ਰਹੀ ਸਿਕਿਉਰਿਟੀ ਦੀ ਗੱਲ, ਦੇਖੋ ਰਾਤ ਸੱਤ ਵਜੇ ਦੇ ਕਰੀਬ, ਹੈ ਨਾ, ਮੈਂ ਪੂਰਾ ਟਾਈਮ ਨਹੀਂ ਨੋ, ਹੈ ਨਾ, ਸੱਤ ਵਜੇ ਦੇ ਕਰੀਬ ਕੋਈ ਦੋ ਅਣਪਛਾਤੇ ਆਏ ਇੱਥੇ, ਲੋ ਆਏ, ਉਹਨਾਂ ਨੇ ਸਰਿੰਜਾਂ ਲਈਆਂ ਇੱਥੋਂ ਅਤੇ ਡਾਕਟਰ ਸਾਹਿਬ ਜਾ ਰਹੇ ਸੀ ਆਪਣੇ, ਹੈ ਨਾ, ਆਪਣੇ ਰੂਟੀਨ ਵਰਕ ਕਰ ਰਹੇ ਸੀ, ਅਤੇ ਉਸ ਤੋਂ ਬਾਅਦ ਉਹਨਾਂ ਨੇ ਉਹਨਾਂ ਨੂੰ ਧੱਕਾ ਮਾਰਿਆ ਅਤੇ ਉਸ ਤੋਂ ਬਾਅਦ ਦੌੜ ਗਏ। ਬਾਈ ਕਹਿਣ ਦਾ ਮਤਲਬ ਮਿਸ ਹੈਂਡਲ ਇੱਕ ਪ੍ਰੈਗਨੈਂਟ ਲੇਡੀ ਨਾਲ, ਹੈ ਨਾ, ਇੱਕ ਏਟ ਮੰਥ ਦੀ ਪ੍ਰੈਗਨੈਂਟ ਲੇਡੀ ਨਾਲ ਮਤਲਬ ਇਸ ਤਰ੍ਹਾਂ ਮਿਸ ਹੈਂਡਲਿੰਗ ਹੁੰਦੀ ਆ, ਤਾਂ ਦੇਖੋ ਬਾਕੀ ਜਗ੍ਹਾ ਇਹ ਇੱਕ ਇੰਸੀਡੈਂਸ ਨਹੀਂ, ਬਾਕੀ ਜਗ੍ਹਾ ਬਹੁਤ ਹੋ ਗਏ, ਪਰ ਇਹਨੂੰ ਇਹਨੂੰ ਇਸ ਲਈ ਗੰਭੀਰਤਾ ਨਾਲ, ਪਹਿਲਾਂ ਵੀ ਲੇਡੀਜ਼ 'ਤੇ ਬਹੁਤ ਹਮਲੇ ਹੋ ਚੁੱਕੇ ਆ ਜੀ ਪਹਿਲਾਂ। ਹੁਣ ਮੈਂ ਤੁਹਾਨੂੰ ਪਤਾ ਹੀ ਆ, ਹੈ ਨਾ, ਸਾਰਾ ਮਤਲਬ ਜਿਹੜਾ ਇੰਸੀਡੈਂਸ ਹੋਇਆ, ਹੁਣ ਮੈਂ ਇਹ ਵਿੱਚ ਕੀ ਕਹਾਂ, ਕਲਕੱਤਾ ਵਾਲਾ ਇੰਸੀਡੈਂਸ ਵੀ ਹੋ ਚੁੱਕਿਆ, ਹੈ ਨਾ। ਅਤੇ ਅਸੀਂ ਸਰਕਾਰ ਤੋਂ ਬਾਰ-ਬਾਰ, ਹੈ ਨਾ, ਹੁਣ ਸਟ੍ਰਾਈਕ ਕਰਨ ਜਾ ਰਹੇ ਹਾਂ, ਅਸੀਂ ਅੱਜ ਤੋਂ ਸਟ੍ਰਾਈਕ ਕਰਨ ਜਾ ਰਹੇ ਹਾਂ। ਅਸੀਂ ਸਾਡੀਆਂ ਮੰਗਾਂ ਹੋਰ ਵੀ ਨੇ, ਤਿੰਨ ਹੋਰ ਵੀ ਮੰਗਾਂ, ਪਰ ਸਾਡੀਆਂ ਜਿਹੜੀਆਂ ਦੋ ਮੰਗਾਂ ਨੇ ਉਹ A C P plus security of health care workers ਸਾਡੀ ਪ੍ਰਿਓਰਟੀ ਹੈ ਜੀ, ਸਾਡਾ ਹੱਕ ਆ ਇਹ, ਅਸੀਂ ਮੰਗ ਨਹੀਂ ਹੈਗੀ, ਸਾਡਾ ਹੱਕ ਆ। ਮੈਂ ਬਾਰ-ਬਾਰ ਦੁਹਰਾਉਣਾ, ਇਹ ਲੋਕਾਂ ਨੂੰ ਵੀ ਸਾਥ ਦੇਣਾ ਚਾਹੀਦਾ। ਅਸੀਂ ਵੀ ਤੁਹਾਡੇ ਧੀਆਂ ਭੈਣਾਂ ਹਾਂ, ਤੁਹਾਡੇ 'ਚ ਹੀ ਉੱਠੇ ਹਾਂ ਯਾਰ, ਕੋਈ ਇਹੋ ਜਿਹੀ ਗੱਲ ਨਹੀਂ। ਅਸੀਂ ਕਿਹੜਾ ਉੱਪਰੋਂ ਆ ਕੇ ਕਿਤੋਂ ਪੈਦਾ ਹੋ ਗਏ, ਤੁਹਾਡੇ 'ਚ ਹੀ ਉੱਠ ਕੇ ਅਸੀਂ ਇੱਥੋਂ ਤੱਕ ਪਹੁੰਚੇ ਹਾਂ, ਤੁਹਾਡੇ ਧੀਆਂ ਭੈਣਾਂ ਅਸੀਂ। ਸਾਨੂੰ ਸਿਕਿਉਰਿਟੀ ਨਹੀਂ ਮਿਲਦੀ, ਰਾਤ ਨੂੰ ਬਿਲਕੁਲ ਸਿਕਿਉਰ ਨਹੀਂ ਹੁੰਦੀਆਂ ਲੇਡੀਜ਼ ਵਰਕ ਪਲੇਸ।
ਮੰਨ ਲਓ ਮੇ ਕਈ ਵਾਰ ਲੇਡੀਜ਼, ਸਾਰਾ ਲੇਡੀਜ਼ ਸਟਾਫ ਹੀ ਹੁੰਦਾ ਰਾਤ ਨੂੰ, ਅਤੇ ਉਹਦੀ ਸਿਕਿਉਰਿਟੀ ਦਾ ਜੇ ਕੁਛ ਮਿਸਹੈਪਨ ਹੁੰਦਾ ਤਾਂ ਸਿਕਿਉਰਿਟੀ ਦਾ ਸਰਕਾਰ ਦਾ ਕੋਈ, ਮਤਲਬ ਕਿ ਮੈਂ ਸਰਕਾਰ ਨੂੰ, ਸਾਰੀਆਂ ਸਰਕਾਰਾਂ ਨੂੰ ਕਹਿਣਾ ਚਾਹੁੰਦਾ, ਮੈਂ ਕਿਸੇ ਪੋਲੀਟੀਕਲ ਪਾਰਟੀ ਨੂੰ ਨਹੀਂ ਕਹਿੰਦਾ ਇਹ ਗੱਲ, ਮੈਂ ਸਾਰਿਆਂ ਨੂੰ ਕਹਿਣਾ ਚਾਹੁੰਦਾ ਉਹਦੇ ਲਈ ਕੌਣ ਰਿਸਪੋਂਸੀਬਲ ਹੈ ਜੀ, ਦੱਸੋ? ਜੇ ਕੱਲ੍ਹ ਕੁਛ ਵੀ ਹੁੰਦਾ, ਉਹਦੇ ਲਈ ਜ਼ਿੰਮੇਵਾਰੀ ਕੌਣ ਲਏਗਾ, ਕੌਣ ਆਨਸਰੇਬਲ ਆ? ਮੈਂ ਇਹੀ ਪੁੱਛਣਾ ਚਾਹੁੰਦਾ। ਬਾਕੀ ਸਾਡੀਆਂ ਜਿਹੜੀਆਂ ਚਾਰ ਮੰਗਾਂ ਨੇ, ਉਹ ਅਸੀਂ ਪਹਿਲਾਂ ਹੀ ਦੱਸ ਚੁੱਕੇ ਹਾਂ ਸਰਕਾਰ ਨੂੰ। ਸਾਡੀਆਂ ਦੋ ਪ੍ਰਮੁੱਖ ਮੰਗਾਂ ਨੇ, A C P plus security of doctors. ਬਾਕੀ ਮੈਂ ਜਨਰਲ ਸੈਕਟਰੀ ਹੋਣ ਦੇ ਨਾਤੇ ਪੀ ਸੀ ਐਮ ਐਸ ਦਾ ਮੋਹਾਲੀ ਦਾ, ਇਸ ਘਟਨਾ ਦੀ ਜਿ ਜਿੰਨੀ ਵੱਧ ਤੋਂ ਵੱਧ ਨਿੰਦਾ ਹੋ ਸਕੇ ਮੈਂ ਨਿੰਦਾ ਕਰਦਾ। ਬਾਕੀ ਮੈਂ ਸਰਕਾਰ ਨੂੰ ਵੀ ਕਹਿੰਦਾ ਵੀ ਇਸ ਚੀਜ਼ 'ਤੇ ਬਹੁਤ ਗੰਭੀਰ ਵਿਸ਼ੇ ਨਾਲ ਪਲੀਜ਼ ਸੋਚ ਲਓ, ਸੋਚਿਆ ਜਾਵੇ, ਜੋ ਕਰਨਾ ਜਲਦੀ ਕੀਤਾ ਜਾਵੇ। ਅਸੀਂ ਹੁਣ ਬਹੁਤ ਜ਼ਿਆਦਾ ਅੱਕ ਚੁੱਕੇ ਹਾਂ, ਥੱਕ ਚੁੱਕੇ ਹਾਂ ਬਹੁਤ, ਸਾਨੂੰ ਦੋ ਸਾਲ ਹੋ ਗਏ ਟੱਕਰਾਂ ਮਾਰਦੇ ਨੂੰ।
ਮੈਂ ਡਾਕਟਰ ਮੌਸਮ ਕਪਿਲ ਇੱਥੇ ਐਜ਼ ਜਨਰਲ ਸਰਜਨ ਕੰਮ ਕਰ ਰਹੀ ਹਾਂ ਅਤੇ ਸਪੈਸ਼ਲਿਸਟ ਹੋਣ ਦੇ ਨਾਲ ਨਾਲ ਅਸੀਂ ਇੱਥੇ ਐਮਰਜੈਂਸੀ ਡਿਊਟੀਆਂ ਵੀ ਨਿਭਾਉਂਦੇ ਹਾਂ ਅਤੇ ਜ਼ਿਆਦਾਤਰ ਸਾਡੇ ਸਟਾਫ ਉਰੇ ਲੇਡੀ ਸਟਾਫ ਹੈ, ਡਾਕਟਰਸ, ਨਰਸਸ, ਸਾਰਾ ਮੋਸਟਲੀ ਫੀਮੇਲ ਸਟਾਫ ਹੈ।
ਜੀ। ਜੀ।
ਅਤੇ ਗਰਾਊਂਡ ਲੈਵਲ 'ਤੇ ਜੋ ਸਾਨੂੰ ਪ੍ਰੋਬਲਮ ਸਾਹਮਣੇ ਆਉਂਦੀ ਹੈ, ਅਕਸਰ ਇਹ ਦੇਖਿਆ ਜਾਂਦਾ, ਇਹ ਘਟਨਾ ਜਿਹੜੀ ਕੱਲ੍ਹ ਹੋਈ ਹੈ, ਕੱਲ੍ਹ ਤੋਂ ਪਹਿਲਾਂ ਵੀ ਇਹ ਘਟਨਾ ਹੋ ਚੁੱਕੀ ਹੈ ਅਤੇ ਬੰਦੇ ਕਦੇ ਇਹ ਹੱਥ ਨਹੀਂ ਆਏ।
ਜੀ।
ਅਤੇ ਉਸ ਤੋਂ ਇਲਾਵਾ ਜਿਹੜੇ ਮੈਡੀਕੋ ਲੀਗਲ ਕੇਸਿਸ ਦੇ ਪੇਸ਼ੈਂਟਸ ਆਉਂਦੇ ਹੈ, ਕੋਈ ਇੰਟੋਕਸੀਕੇਟਡ ਹੁੰਦਾ, ਐਲਕੋਹਲ ਲਿੱਤੀ ਹੁੰਦੀ ਹੈ ਕਿਸੇ ਨੇ, ਅਤੇ ਦੋ ਐਂਟੀ ਪਾਰਟੀਜ਼ ਜਦੋਂ ਲੜ ਕੇ ਆਉਂਦੀਆਂ ਤਾਂ ਮਾਹੌਲ ਰਾਤ ਨੂੰ ਬਾਰਾਂ ਵਜੇ, ਦੋ ਵਜੇ, ਚਾਰ ਵਜੇ, ਕੋਈ ਸਿਕਿਉਰਿਟੀ ਨਹੀਂ ਹੈ। ਇਕੱਲੀ ਡਾਕਟਰ ਜਿਹੜੀ ਹੈ ਚੇਅਰ 'ਤੇ ਬੈਠੀ ਹੈ, ਇਕੱਲੀ ਨਰਸਿੰਗ ਸਟਾਫ ਚੇਅਰ 'ਤੇ ਬੈਠੀ ਹੈ, ਅਤੇ ਇਹਨਾਂ ਦੋਨਾਂ, ਮਤਲਬ ਜਦੋਂ ਲੇਡੀਜ਼ ਹੀ ਹੈ ਡਿਊਟੀ 'ਤੇ, ਅਤੇ ਉਹਨਾਂ ਦੀ ਸਿਕਿਉਰਿਟੀ ਦੀ ਕਿਆ ਕਿਹਦੀ ਰਿਸਪੋਂਸੀਬਿਲਿਟੀ ਹੈ, ਅਤੇ ਜੇ ਕੋਈ ਮਿਸ ਹੈਪਨਿੰਗ ਹੋ ਜਾਂਦੀ ਹੈ, who is responsible?
ਤੇ ਮੈਡਮ, ਕੱਲ੍ਹ ਜੋ ਘਟਨਾ ਹੋਈ ਆ, ਉਸ ਬਾਰੇ ਪੁਲਿਸ ਨੂੰ ਕੰਪਲੇਨ ਕਰ ਦਿੱਤੀ ਗਈ ਹੈ?
ਹਾਂਜੀ, F I R, institutional F I R ਹੋ ਗਈ ਹੈ ਅਤੇ ਪੁਲਿਸ ਨੂੰ ਸੀ ਸੀ ਟੀ ਵੀ ਫੁਟੇਜ ਵਗੈਰਾ ਉਹਨਾਂ ਨੇ ਦੇਖ ਲਈ ਹੈ ਅਤੇ ਉਹਨੂੰ ਕੇਸ ਨੂੰ ਪਰਸਿਊ ਕਰ।
ਜੀ।
ਸਰ ਦੇਖੋ, ਕੋਈ ਵੀ ਲੇਡੀ ਹੈ ਵਰਕ ਪਲੇਸ 'ਤੇ ਜਾਂਦੀ ਹੈ, ਚਾਹੇ ਉਹ ਡਾਕਟਰ ਹੈ ਚਾਹੇ ਨੋਨ ਡਾਕਟਰ ਹੈ, ਵਰਕ ਪਲੇਸ ਐਸੀ ਜਗ੍ਹਾ ਹੋਣੀ ਚਾਹੀਦੀ ਹੈ ਜਿਵੇਂ ਤੁਹਾਡਾ ਘਰ ਹੈ। ਉਹਦੇ 'ਚ ਤੁਹਾਨੂੰ ਕੋਈ ਇਨਸਿਕਿਉਰਿਟੀ ਨਹੀਂ ਹੋਣੀ ਚਾਹੀਦੀ। ਤੁਸੀਂ ਜੇ ਮੈਂਟਲੀ ਫਰੀ ਰਹੋਗੇ ਤਾਂ ਤੁਸੀਂ ਆਪਣਾ ਬੈਸਟ ਪੋਟੈਂਸ਼ੀਅਲ 'ਤੇ ਕੰਮ ਕਰ ਸਕਦੇ ਹੋ। ਜੇ ਤੁਹਾਨੂੰ ਇੱਕ ਡਰ ਲੱਗਿਆ ਰਹੇਗਾ ਕਿ ਮੇਰੇ ਨਾਲ ਹੀ ਕੋਈ ਮਿਸ ਹੈਪਨਿੰਗ ਨਾ ਹੋ ਜਾਏ, ਜਿਵੇਂ ਕੱਲ੍ਹ ਡਾਕਟਰ ਪ੍ਰਭਜੋਤ ਨਾਲ ਹੋਇਆ, ਉਹ ਏਟ ਮੰਥਸ ਪ੍ਰੈਗਨੈਂਟ ਨੇ, ਬਹੁਤ ਹੀ ਗਲਤ ਹੈ। ਤੁਸੀਂ ਆਪ ਸੋਚੋ, ਤੁਹਾਡੇ ਘਰ ਦੀ ਕੋਈ ਲੇਡੀ ਏਟ ਮੰਥ ਪ੍ਰੈਗਨੈਂਟ ਹੋਵੇ ਅਤੇ ਉਹ ਰਾਤ ਨੂੰ ਡਿਊਟੀ 'ਤੇ ਹੋਵੇ ਅਤੇ ਉਹਦੇ ਨਾਲ ਇਹ ਇੰਸੀਡੈਂਸ ਹੋ ਜਾਏ, ਬਹੁਤ ਦੁੱਖ ਭਰੀ ਘਟਨਾ ਹੈ। ਪੁਲਿਸ ਨੇ ਇਮੀਡੀਏਟ ਐਕਸ਼ਨ ਲਿੱਤਾ ਹੈ and we are very much satisfied with their action, and ਸਾਡੇ S M O ma'am doctor Pomi Chatrath, ਉਹਨਾਂ ਨੇ ਵੀ ਇਮੀਡੀਏਟ ਐਕਸ਼ਨ ਲਿੱਤਾ ਅਤੇ ਸਾਡੇ ਐਸੋਸੀਏਸ਼ਨ ਨੂੰ ਵੀ ਇੰਟੀਮੇਟ।
ਕੱਲ ਸ਼ਾਮ ਨੂੰ ਕਰੀਬ ਸਾਨੂੰ ਸਾਢੇ ਸੱਤ ਪੌਣੇ ਅੱਠ ਦੇ ਕਰੀਬ ਇੱਕ ਕੰਪਲੇਂਟ ਪ੍ਰਭਜੋਤ ਕੌਰ ਮੈਮ ਨੇ, ਜਿਹੜੇ ਮੈਡੀਕਲ ਆਫੀਸਰ ਸੀਗੇ ਅ, ਢਕੋਲੀ ਸਰਕਾਰੀ ਹਸਪੀਟਲ ਦੇ ਵਿੱਚ, ਉਹਨਾਂ ਤੋਂ ਮਸੂਲ ਹੋਈ ਸੀਗੀ। ਉਹਨਾਂ ਨੇ ਉਹਦੇ ਵਿੱਚ ਇਹ ਲਿਖਿਆ ਸੀ ਵੀ ਦੋ ਅਨਨੋਨ ਬੰਦੇ ਉੱਥੇ ਜਿਹੜੇ ਇੰਜੈਕਸ਼ਨ ਰੂਮ ਦੇ ਵਿੱਚ ਐਂਟਰ ਕੀਤੇ ਨੇ। ਉਸ ਤੋਂ ਬਾਅਦ ਉਹਨਾਂ ਨੇ ਇੰਜੈਕਸ਼ਨ ਰੂਮ ਦੇ ਵਿੱਚ ਐਂਟਰ ਕਰਕੇ ਦੋ ਸਰਿੰਜਾਂ ਚੱਕੀਆਂ ਨੇ ਤੇ ਸਰਿੰਜਾਂ ਚੱਕ ਕੇ ਉੱਥੋਂ ਫਰਾਰ ਹੋ ਗਏ ਮੈਡਮ ਨੂੰ ਅ, ਮੈਂ- ਅ, ਧੱਕਾ ਦੇ ਕੇ। ਤੋਂ ਇਹਦੇ ਤੁਰੰਤ ਕਾਰਵਾਈ ਕਰਦੇ ਹੋਏ ਅਸੀਂ ਤੁਰੰਤ ਜਿਹੜਾ ਚੁਹੱਤਰ ਨੰਬਰ ਮੁਕੱਦਮਾ ਢਕੋਲੀ ਥਾਣੇ ਦੇ ਵਿੱਚ ਦਰਜ ਕਰ ਲਿਆ ਸਟ੍ਰਿੰਜੈਂਟ ਸੈਕਸ਼ਨਸ ਦੇ ਵਿੱਚ। ਉਹਦੀ ਤਫਤੀਸ਼ ਚੱਲ ਰਹੀ ਹੈ। ਇੱਥੇ ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹੂੰਗਾ ਕਿ ਜਿਹੜਾ ਉਹ ਮੁਕੱਦਮਾ ਸੀ, ਉਹਦੇ ਵਿੱਚ ਅਸੀਂ ਇੱਕ ਦੋਸ਼ੀ ਨੂੰ ਅ, ਨਾਮਜ਼ਦ ਵੀ ਕਰ ਲਿਆ ਤੇ ਉਹਨੂੰ ਅਸੀਂ ਦੋਨਾਂ ਦੋਸ਼ੀਆਂ ਨੂੰ ਜਲ- ਜਲਦੀ ਗ੍ਰਿਫਤਾਰ ਕਰ ਲਵਾਂਗੇ।